ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਨੇ, ਉਹ ਜੇ ਆਪਾਂ ਜਗਤਪੁਰੇ ਦੀ ਗੱਲ ਕਰੀਏ ਤੇ ਪੈਂਹਠ ਸੌ ਔਰ ਸੱਤ ਹਜ਼ਾਰ ਦੇ ਕਰੀਬ ਸਿਰਫ ਤਾਂ ਸਿਰਫ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਬਣੀ ਹੋਈ ਹੈ। ਆਧਾਰ ਕਾਰਡ, ਵੋਟਰ ਕਾਰਡ, ਬਾਕੀ ਔਰ ਇੱਥੋਂ ਤੱਕ ਕਿ ਉਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਜਿਹੜੇ ਅੱਜ ਤੱਕ ਪੰਜਾਬੀ ਬਣਾਉਣ ਲਈ ਤਰਸ ਰਹੇ ਨੇ। ਔਰ ਤੁਸੀਂ ਦੱਸੋ ਫਿਰ ਇਹ ਲੋਕ ਕਿਸ ਤਰ੍ਹਾਂ ਨੇ? ਹੁਣ ਆ ਗਈ ਹੈ ਨੇਤਾਵਾਂ ਦੀ ਗੱਲ, ਸਰਕਾਰਾਂ ਦੀ ਗੱਲ। ਦੇਖੋ, ਇਹ ਜ਼ਿੰਮੇਵਾਰੀਆਂ ਇਸ ਤਰ੍ਹਾਂ ਦੀਆਂ, ਮਤਲਬ ਜਦੋਂ ਕ੍ਰਾਈਮ ਵੱਧਦਾ ਹੈ ਤਾਂ ਸਰਕਾਰਾਂ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਭਾਵੇਂ ਕਿਸੇ ਦੀ ਸਰਕਾਰ ਹੋਵੇ। ਇਹ ਅਸੀਂ ਇੱਥੇ ਇਹ ਗੱਲ ਨਹੀਂ ਕਰਦੇ ਕਿ ਫਲਾਨੇ ਦੀ ਸਰਕਾਰ ਨੇ, ਸਾਰੀਆਂ ਸਰਕਾਰਾਂ ਦਾ, ਇਹ ਸਾਰੀਆਂ ਸਰਕਾਰਾਂ ਦੀ ਡਿਊਟੀ ਬਣਦੀ ਹੈ ਕਿ ਕੋਈ ਨਾ ਕੋਈ ਇਹੋ ਜਿਹਾ ਕਾਨੂੰਨ ਲਿਆਂਦਾ ਜਾਵੇ, ਇਹੋ ਜਿਹਾ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਵੇ ਜਿਸ ਦੇ ਨਾਲ ਪੰਜਾਬੀ ਨੌਜਵਾਨ ਸੇਫ ਰਹਿਣ। ਹਾਂ, ਠੀਕ ਹੈ, ਇਹ ਗੱਲ ਹੁਣ ਬਹੁਤ ਸਾਰੀਆਂ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਨੇ ਉਹ ਚੱਕ ਵੀ ਰਹੇ ਨੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਨਾ ਜਾਓ, ਅਸੀਂ ਕਹਿੰਦੇ ਹਾਂ ਜੀ ਆਪਣਾ ਕੰਮ ਕਰੋ ਤੇ ਘਰ ਜਾਓ, ਵਾਪਸ ਜਾਓ। ਇਹ ਨਹੀਂ ਹੈ ਕਿ ਇੱਥੇ ਬੈਠ ਕੇ ਤੁਸੀਂ ਮਤਲਬ ਫਿਕਸ ਤੌਰ ਤੇ ਇੱਥੇ ਰਹੋ। ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਹਾਂ, ਉਸ ਤੋਂ ਪਹਿਲਾਂ ਇਹ ਗੱਲ ਕਈ ਵਾਰ ਹੋ ਚੁੱਕੀ ਹੈ ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਪਰ ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਇੱਕ ਬੜਾ ਅਹਿਮ ਮੁੱਦਾ ਜਿਹੜਾ ਹੈ ਉਹ ਹੋਵੇਗਾ, ਔਰ ਜਿਸ ਦੇ ਵਿੱਚ ਮਤਲਬ ਕਹਿ ਸਕਦੇ ਹਾਂ ਕਿ ਪੂਰੀ ਤਰ੍ਹਾਂ ਪੰਜਾਬ ਜਿਹੜਾ ਇਸ ਸਮੇਂ ਜਿਹੜਾ ਹੈ ਇਸ ਮੁੱਦੇ ਦੇ ਨਾਲ ਸ਼ਿਰਕਤ ਕਰਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਲਓ ਕਿ ਕਿਸੇ ਪਿੰਡ ਦੇ ਵਿੱਚ ਵੀ, ਕਿਸੇ ਮਤਲਬ ਮੁਹੱਲੇ ਦੇ ਵਿੱਚ, ਕਿਤੇ ਪਿੰਡ, ਸ਼ਹਿਰ, ਗਰਾਂ, ਜਿੱਥੇ ਮਰਜ਼ੀ ਦੇਖ ਲਓ, ਪੰਜਾਬੀਆਂ ਤੋਂ ਇਲਾਵਾ ਭਈਏ ਜ਼ਿਆਦਾ ਨੇ, ਪ੍ਰਵਾਸੀ ਜਿਹੜੇ ਆ ਉਹ ਜ਼ਿਆਦਾ ਨੇ। ਜਦੋਂ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਲੈ ਕੇ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਪੰਜਾਬੀ ਤਾਂ ਕੰਮ ਹੀ ਨਹੀਂ ਕਰਦੇ, ਪੰਜਾਬੀ ਤਾਂ ਨਿਕੰਮੇ ਹੋ ਰਹੇ ਨੇ। ਆਪ ਕਹਿੰਦੇ ਜੀ ਮਤਲਬ ਕੱਪੜੇ ਪਾ ਕੇ ਤੇ ਘੁੰਮਦੇ ਫਿਰਦੇ ਨਜ਼ਰ ਆਉਂਦੇ ਨੇ ਤੇ ਫਿਰ ਕੰਮ ਕੌਣ ਖੇਤਾਂ 'ਚ ਕਰੂ? ਇਹ ਗੱਲ ਕਿਤੇ ਨਾ ਕਿਤੇ ਪੰਜਾਬੀਓ ਬੜੀ ਗੰਭੀਰਤਾ ਨਾਲ ਲੈਣ ਵਾਲੀ ਹੈ। ਸਵਾਲ ਕਿਉਂ ਉੱਠ ਰਿਹਾ ਕਿ ਆਪਾਂ ਲੋਕ ਇੰਨੇ ਨਿਕੰਮੇ ਹੋ ਚੁੱਕੇ ਹਾਂ ਕਿ ਆਪਾਂ ਲੋਕ ਆਪਣੀ ਖੇਤੀ, ਜਿਹੜੀ ਖੇਤੀ ਮਾਂ-ਬਾਪ ਨੇ ਪਾਲ ਪਲੋਸ ਕੇ ਸਾਨੂੰ ਜਿਸ ਖੇਤੀ ਤੋਂ ਵੱਡਾ ਕੀਤਾ ਹੈ, ਕਿ ਅੱਜ ਅਸੀਂ ਉਸ ਨੂੰ ਕਰ ਨਹੀਂ ਸਕਦੇ? ਸੋ ਇਹ ਤੁਹਾਡੇ ਤੇ ਵੀ ਇੱਕ ਪ੍ਰਸ਼ਨ ਚਿੰਨ੍ਹ ਹੈ। ਜੇ ਤੁਸੀਂ ਕੰਮ ਕਰਨਾ ਬੰਦ ਕਰ ਦਿੱਤਾ ਤਦ ਇਹਨਾਂ ਨੇ ਕੰਮ ਆ ਕੇ ਸੰਭਾਲਿਆ। ਹੁਣ ਇੱਥੋਂ ਤੱਕ ਵੀ ਲੋਕ ਆ, ਮੈਂ ਸੁਣਦਾ ਰਹਿੰਦਾ ਵੀਡੀਓ ਕਿ ਮਤਲਬ ਲੋਕ ਇੱਥੋਂ ਤੱਕ ਕਹਿੰਦੇ ਨੇ, ਖਾਸ ਕਰਕੇ ਮੇਰੀਆਂ ਭੈਣਾਂ, ਕਿ ਸ਼ਾਮ ਨੂੰ ਜਦੋਂ ਅਸੀਂ ਕੰਮਾਂ ਕਾਰਾਂ ਤੋਂ ਵਾਪਸ ਆਈਦੀਆਂ ਤੇ ਸ਼ਰਾਬ ਦੇ ਨਾਲ ਡੱਕੇ ਹੋਏ ਗਲੀਆਂ ਦੇ ਵਿੱਚ ਘੁੰਮਦੇ ਨੇ ਔਰ ਸਾਡਾ ਲੰਘਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਸੋ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਹੋਣਗੀਆਂ, ਫਿਰ ਤੁਸੀਂ ਦੱਸੋ ਕਿ ਇਹਨਾਂ ਲੋਕਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਕਾਨੂੰਨੀ ਤੌਰ ਤੇ ਜਾਂ ਮਤਲਬ ਕਹਿ ਸਕਦੇ ਹਾਂ ਕਿ ਕੋਈ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ ਜਿਸ ਦੇ ਨਾਲ ਡਾਇਰੈਕਟ ਇਹ ਲੋਕ ਜਿਹੜੇ ਹੈ, ਇਹਨਾਂ ਲੋਕਾਂ ਦੇ ਉੱਪਰ ਕੋਈ ਨਾ ਕੋਈ ਸ਼ਿਕੰਜਾ ਕੱਸਿਆ ਜਾਵੇ ਔਰ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਹੁਣ ਮੈਨੂੰ ਉਮੀਦ ਹੈ ਕਿ ਆਵਾਜ਼ ਜਿਹੜੀ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲੀ ਹੋਈ ਹੈ। ਇਹ ਗੱਲ ਜਿਹੜੀ ਹੈ ਚਾਰੇ ਪਾਸੇ ਜਿਹੜਾ ਹੈ ਔਰ ਬਹੁਤ ਸਾਰੇ ਜਿਹੜੇ ਹੈ ਇਸ ਗੱਲ ਦੇ ਵਿੱਚ ਹਾਮੀ ਨਾਲ ਹਾਮੀ ਭਰਦੇ ਨੇ ਕਿ ਜ਼ਰੂਰ ਇਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ, ਕਿਉਂਕਿ ਜੋ ਨੌਜਵਾਨ ਲੜਕੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਉਹ ਬਜ਼ੁਰਗ ਮਾਤਾ ਪਿਤਾ ਦਾ ਸਹਾਰਾ ਜਿਹੜਾ ਇਹਨਾਂ ਨੇ ਖੋਹ ਲਿਆ, ਉਹ ਜ਼ਿੰਦਗੀ ਭਰ ਉਹਨਾਂ ਨੂੰ ਵਾਪਸ ਨਹੀਂ ਮਿਲੇਗਾ। ਸੋ ਜੁੜੇ ਰਹੋ ਪੋਸੂਨਾਮਾ ਚੈਨਲ ਦੇ ਨਾਲ।